ਮੈਂ ਹਿੰਦੂ ਪਰਿਵਾਰ ਚੋਂ ਹਾਂ ਤੇ ਮੈਂ ਭਾਈ ਸਾਹਿਬ ਨਾਲ ਚੱਲਿਆ ਸੀ, ਤੇ ਮੈਨੂੰ ਕਈ ਵਾਰ ਲੋਕਾਂ ਨੇ ਇਹ ਗੱਲ ਆਖੀ ਆ ਵੀ ਤੂੰ ਹਿੰਦੂ ਹੋ ਕੇ ਵੀ ਇੱਧਰ ਕਿਉਂ ਚੱਲਦਾ।
ਅੱਛਾ,
ਮੈਂ ਕਿਹਾ ਯਾਰ ਵੀ ਉਹ ਕਹਿੰਦੇ ਵੀ ਤੁਹਾਡੀ ਇੰਦਰਾ ਗਾਂਧੀ ਇਹਨਾਂ ਨੇ ਮਾਰੀ ਸੀ, ਤੂੰ ਇੱਧਰ ਕਿਉਂ ਕਰਦਾ? ਮੈਂ ਉਹਨਾਂ ਨੂੰ ਇੱਕ ਜਵਾਬ ਦਿੱਤਾ, ਮੈਂ ਕਿਹਾ ਯਾਰ ਜੇ ਮੇਰਾ ਕੋਈ ਘਰ ਢਾਹ ਜੇ ਤੇ ਫਿਰ ਮੈਨੂੰ ਐਂ ਦੱਸੋ ਮੈਂ ਕੀ ਕਰੂੰਗਾ? ਇਹ ਬਹੁਤ ਵੱਡੀ ਗੱਲ ਹੈਗੀ
ਵੇਖੋ ਜੀ ਜਜ਼ਬਾ ਵੇਖੋ, ਇਹ ਮਨ ਭਰ ਹੈ ਗੱਲ ਕਰਨ ਲੱਗਿਆ ਵੀ ਮੈਂ ਹੈ।
ਵੀ ਦੇਖੋ, ਮੈਂ ਇਹ ਗੱਲ ਸੋਚਦਾ ਵੀ ਸਾਨੂੰ ਹਿੰਦੂਆਂ ਨੂੰ ਗੁਰੂ ਤੇਗ ਬਹਾਦਰ ਜੀ ਨੇ ਸੀਸ ਦੇ ਕੇ ਇੱਥੋਂ ਸਾਨੂੰ ਅੱਜ ਅਸੀਂ ਇੱਥੋਂ ਤੱਕ ਪਹੁੰਚੇ ਹਾਂ।
ਅੱਛਾ,
ਜੇ ਅਸੀਂ ਉਸ ਧਰਮ ਦਾ ਸਤਿਕਾਰ ਨਾ ਕਰਾਂਗੇ ਤਾਂ ਸਾਡੇ ਖਾਤਰ ਲੱਖ ਲਾਹਨਤ, ਲੱਖ ਲਾਹਨਤ। ਫਿਰ ਦੂਸਰਾ ਕੁਐਸਚਨ ਇਹ ਮੈਨੂੰ ਕੀਤਾ, ਮੈਨੂੰ ਕਹਿੰਦੇ ਯਾਰ ਪੋਲੀਟੀਸ਼ਨ ਵੱਡੇ ਲੋਕ ਹੁੰਦੇ ਆ, ਆਮ ਆਦਮੀ ਪਾਰਟੀ ਦੇ ਖਿਲਾਫ ਤੂੰ ਯਾਰ ਮੇਰੇ ਫੋਨ ਦੇ ਵਿੱਚ ਬਿਆਨ ਵੀ ਮੇਰੇ ਦਿੱਤੇ ਆ। ਮੈਂ ਕਰਮਜੀਤ ਅਨਮੋਲ ਸਾਹਿਬ ਨੂੰ ਬੇਨਤੀ ਕੀਤੀ ਵੀ ਯੂਰੀਆ ਵਾਲੇ ਗੱਟੇ 'ਚ ਕੱਪੜੇ ਲੈ ਕੇ ਚੱਲ ਜਾ, ਵੀ ਮਤਲਬ ਵੀ ਟੈਚੀ ਟੂਚੀ 'ਚ ਕੱਪੜੇ ਨਾ ਪਾ ਕੇ ਲੈ ਕੇ ਜਾਈ, ਵੀ ਉਹ ਲੋਕ ਸਮਝ ਜਾਣਗੇ ਭੱਜ ਗਿਆ। ਵੀ ਯੂਰੀਆ ਵਾਲੇ ਗੱਟੇ 'ਚ ਪਾ ਕੇ ਲੈ ਕੇ ਤੁਰ ਜਾ ਕੱਪੜੇ ਆਪਦੇ, ਤੇ ਲੋਕ ਸਮਝ ਲੈ ਕਿਸੇ ਜ਼ਿਮੀਂਦਾਰ ਨੇ ਸਬਜ਼ੀ ਸੁਬਜ਼ੀ ਦਿੱਤੀ ਹੋਣੀ ਤੈਨੂੰ, ਵੀ ਚਲਾ ਜਾ। ਬਾਕੀ ਪੁਰਾਣੇ ਮੈਂ ਬਿਆਨ ਦੇ ਉਹ ਗੱਲਾਂ ਸੁਣ ਕੇ ਮੈਨੂੰ ਕਈਆਂ ਬੰਦਿਆਂ ਨੇ ਫੋਨ ਕੀਤੇ। ਮੈਂ ਕਿਹਾ ਯਾਰ ਹੁਣ ਤਾਂ ਕੁਛ ਹੋ ਜੇ, ਜਿਹੜੇ ਬਿਆਨ ਦਿੱਤੇ ਗਏ ਹੁਣ ਵਾਪਸ ਨਹੀਂ ਮੈਂ ਲੈਂਦਾ, ਵਾਪਸ ਲੈਂਦਾ। ਮੈਂ ਉੱਥੇ ਫਿਰ ਇਹੀ ਕੁਐਸਚਨ ਵਾਰ-ਵਾਰ ਮੈਂ ਕਰਦਾ ਵੀ ਦੇਖੋ ਜਿਹੜਾ ਉਹ ਅਟੈਕ ਹੋਇਆ ਸੀਗਾ, ਉਹ ਜੇ ਮਤਲਬ ਵੀ ਕਿਸੇ ਦਾ ਮਤਲਬ ਮੰਨ ਲਓ ਮੇਰੇ ਸੀਰੀਜ਼ ਲੱਗਿਆ ਵਾ ਕੋਈ, ਮੇਰਾ ਸੀਰੀ, ਮੈਂ ਸੀਰੀ ਦਾ ਨੁਕਸਾਨ ਕਰਦਾ, ਮੈਨੂੰ ਕਿਵੇਂ ਬਖਸ਼ੂ ਉਹ? ਜੇ ਮੈਂ ਉਹਦਾ ਘਰ ਢਾਹ ਦਿਆਂ, ਉਹ ਜਦੋਂ ਲੋਟ ਆਊਗਾ ਬਦਲਾ ਤਾਂ ਲਊਗਾ। ਇਹ ਤਾਂ ਐਡਾ ਐਡਾ ਧਾਮ ਸੀਗਾ ਜਿੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਆ ਕੇ ਇੱਥੇ ਨਤਮਸਤਕ ਹੁੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ, ਸਿੱਖਾਂ ਦਾ ਮੱਕਾ ਜੀ, ਅਸੀਂ ਰੋਜ਼ ਹਰੇਕ ਸਿੱਖ ਅਰਦਾਸ ਦੇ ਵਿੱਚ ਦਰਸ਼ਨ ਇਸ਼ਨਾਨ ਦੀ ਮੰਗ ਕਰਦਾ।
ਹਾਂ ਹਾਂਜੀ ਹਾਂਜੀ, ਹਰੇਕ ਅਤੇ ਦੇਖੋ ਗੁਰਬਾਣੀ ਦੇ ਵਿੱਚ ਸਾਰੀਆਂ ਧਰਮਾਂ ਦਾ ਜ਼ਿਕਰ ਹੋਇਆ ਵਾ, ਕੋਈ ਕਿਸੇ ਨੂੰ ਇਹਦੇ ਵਿੱਚ ਮਾੜਾ ਚੰਗਾ ਨਹੀਂ ਕਿਹਾ ਜਾਂਦਾ। ਤੇ ਫਿਰ ਇਹ ਇੱਕ ਸਿੱਖ ਨੂੰ ਹੀ ਕਿਉਂ ਮਾੜਾ ਕਿਹਾ ਜਾਂਦਾਗਾ? ਇੱਕ ਸਿੱਖ ਨੂੰ ਖਾਤਰ ਲੰਗਰ ਵੀ ਸਿੱਖ ਲਾਉਂਦੇ ਆ, ਜਿੱਥੇ ਮਰਜ਼ੀ ਆਊਟ ਆਫ ਕੰਟਰੀਆਂ ਚਲੇ ਜਾਓ, ਹਰ ਇੱਕ ਥਾਂ ਸਿੱਖ ਹੁੰਦਾ। ਤੁਸੀਂ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਜਦੋਂ ਸਿੱਖਾਂ ਦੀ ਵਾਰੀ ਆਉਂਦੀ ਉਦੋਂ ਅੱਤਵਾਦੀ ਕਿਉਂ ਕਹਿ ਦਿੰਦੇ ਆ? ਨਸ਼ਾ ਕੀ ਨਸ਼ਾ ਅੱਤਵਾਦ ਨਹੀਂਗਾ? ਇਹਦਾ ਅੱਤਵਾਦ ਨੂੰ ਵੀ ਭੈੜਾ। ਸੋ
ਬਿਲਕੁਲ ਜੀ, ਜਿਹੜਾ ਅਸਲੀ ਹਿੰਦੂ ਹੈ ਨਾ ਜੀ, ਉਹ ਹਮੇਸ਼ਾ ਅਹਿਸਾਨ ਚੇਤੇ ਰੱਖਦਾ ਵੀ ਅਹਿਸਾਨ ਸਾਡੇ ਤੇ ਕੀਤਾ ਸੀ। ਤੇ ਗੁਰੂ ਸਾਹਿਬ ਨੇ ਵੀ ਇਹ ਕਿਹਾ ਵੀ ਜੇ ਹਿੰਦੂ ਹੈ ਤੇ ਅਸਲ ਹਿੰਦੂ ਹੋ, ਜੇ ਸਿੱਖ ਹੈ ਤੇ ਅਸਲ ਸਿੱਖ ਬਣ, ਜੇ ਈਸਾਈ ਹੈ ਤੇ ਅਸਲ ਈਸਾਈ ਹੋ, ਤੇ ਜੇ ਮੁਸਲਮਾਨ ਹੈ ਤੇ ਅਸਲ ਮੁਸਲਮਾਨ ਬਣ। ਸੋ ਇਹ ਅਸਲ ਦੀ ਪਹਿਚਾਣ ਹੈ। ਵੇਖੋ, ਹਾਂਜੀ,
ਅਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ। ਦੇਖੋ ਅਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ, ਪੇਂਡੂ ਕਲਚਰ ਨਾਲ ਚੱਲਣ ਵਾਲੇ ਬੰਦੇ ਆਂਗੇ। ਜੇ ਹੁਣ ਜੇ ਅਸੀਂ ਚਾਰ ਘਰ ਆਂਗੇ, ਅਸੀਂ ਚਾਰ ਘਰ, ਅਸੀਂ ਕਿਸੇ ਕਿਸੇ ਦੇ ਅੱਗੇ ਕੋਈ ਵੀ ਪਹਿਲ ਕਰ ਦਾਂਗੇ।
ਵਿਰੋਧੀ ਕਹਿੰਦੇ ਵੀ ਜੇ ਭਾਈ ਅੰਮ੍ਰਿਤਪਾਲ ਤੇ ਸਰਬਜੀਤ ਆ ਗਿਆ ਨਾ ਤੇ ਪੰਜਾਬ ਚ ਅੱਤਵਾਦ ਆਇਆ ਨਾ, ਹਿੰਦੂਆਂ ਨੂੰ ਪੰਜਾਬ ਛੱਡਣਾ ਪੈਣਾ।
ਹਾਂਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹ ਦੇਖੋ ਇਹ ਧਰਤੀ ਸਾਰੀ ਪੀਰ ਪੈਗੰਬਰਾਂ ਦੀ, ਇੱਥੇ ਤਾਂ ਕਿਸੇ ਨੂੰ ਛੱਡਣ ਦੀ ਇਜਾਜ਼ਤ ਹੀ ਨਹੀਂਗੀ।
ਕੋਈ ਟਾਈਮ ਆ ਗਿਆ ਸੀ ਛੱਡ ਕੇ ਚਲੇ ਕੇ, ਕੋਈ ਮਾੜਾ ਦੌਰ ਆ ਜਾਂਦਾ ਹੁੰਦਾ, ਪਰ ਹੁਣ ਤਾਂ ਲੋਕ ਬਹੁਤ ਜਾਗਰੂਕ ਹੋਏ, ਸੋਸ਼ਲ ਮੀਡੀਆ ਚੱਲ ਪਿਆ, ਲੋਕ ਅਵੇਅਰ ਹੋ ਗਏ। ਹੁਣ ਇਹ ਕਿਸੇ ਟਾਈਮ ਇਹ ਨਹੀਂ ਹੋ ਸਕਦਾ, ਮੈਂ ਤਾਂ ਕਿ ਸੋਚ ਹੀ ਨਹੀਂ ਸਕਦਾ। ਮੈਂ ਤਾਂ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਜੇ ਕਿਤੇ ਜਨਮ ਫੇਰ ਵੀ ਦਿੱਤਾ ਨਾ ਤਾਂ ਪੰਜਾਬ 'ਚ ਹੀ ਦੇਈ, ਚਾਹੇ ਹਿੰਦੂਆਂ ਦੇ ਘਰੀ ਦੇ ਦੀ।